ਭਾਰਤ ਨੇ ਟੀ ਟਵੰਟੀ ਵਰਲਡ ਕੱਪ ਜਿੱਤ ਲਿਆ। ਉਸ ਦੇ ਵਿੱਚ ਪੰਜਾਬ ਦੇ ਜ਼ਿਲ੍ਹਾ ਗੁਰਦਾਸਪੁਰ ਦਾ ਜੰਮਪਲ ਅਰਸ਼ਦੀਪ, ਜ਼ਿਲ੍ਹਾ ਗੁਰਦਾਸਪੁਰ 'ਚ ਜੰਮਿਆ, ਨਾਨਕੇ ਵੀ ਜ਼ਿਲ੍ਹਾ ਗੁਰਦਾਸਪੁਰ 'ਚ, ਇਸੇ ਘਰ ਦੇ ਵਿੱਚ ਖੇਡਿਆ, ਵੱਡਾ ਹੋਇਆ, ਖਾਧਾ ਪੀਤਾ ਤੇ ਅੱਜ ਪੂਰੀ ਦੁਨੀਆ ਦੇ ਵਿੱਚ ਨਾਮ ਰੌਸ਼ਨ ਕੀਤਾ। ਅਰਸ਼ਦੀਪ ਨੇ ਇਸ ਟੂਰਨਾਮੈਂਟ ਦੌਰਾਨ ਸਭ ਤੋਂ ਵੱਧ ਵਿਕਟਾਂ ਲਈਆਂ ਔਰ ਚੰਗਾ ਨਾਮ ਖੱਟਿਆ, ਵਰਲਡ ਕੱਪ ਜਿੱਤ ਲਿਆ। ਅੱਜ ਉਹਦੇ ਨਾਨਕੇ ਘਰ ਵਧਾਈ ਦੇਣ ਵਾਲਿਆਂ ਦੀ ਲਾਈਨ ਹੀ ਲੱਗੀ ਪਈ ਆ। ਵਧਾਈਆਂ ਆ ਰਹੀਆਂ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਅਰਸ਼ਦੀਪ ਨਾਲ ਵੀ ਰਾਤੀ ਗੱਲ ਕਰਕੇ ਹਟੇ ਨੇ, ਗੱਲਬਾਤ ਕਰਾਂਗੇ ਉਸ ਦੇ ਨਾਨਕੇ ਪਰਿਵਾਰ ਨਾਲ, ਕਿੱਦਾਂ ਦੇਖਿਆ ਮੈਚ, ਕਿੱਦਾਂ ਦਾ ਰਿਹਾ ਸੁਭਾਅ ਤੇ ਕਦੋਂ ਦੁਬਾਰਾ ਅਰਸ਼ਦੀਪ ਇਸ ਘਰ ਚ ਆ ਰਿਹਾ। ਕੀ ਨਾਮ ਹੈ ਜੀ?
ਮੇਰਾ ਨਾਮ ਲਵਪ੍ਰੀਤ ਸਿੰਘ।
ਲਵਪ੍ਰੀਤ ਜੀ, ਜਦੋਂ ਫਿਰ ਅਰਸ਼ ਇੱਥੇ ਆਉਂਦਾ ਜਾਂ ਪਹਿਲਾਂ ਇੱਥੇ ਰਹਿੰਦਾ ਸੀ, ਉਦੋਂ ਦੇ ਸੁਭਾਅ 'ਚ ਤੇ ਹੁਣ ਦੇ ਸੁਭਾਅ 'ਚ ਫਰਕ ਕਿੰਨਾ ਕੁ?
ਨਹੀਂ ਜੀ, ਕੋਈ ਫਰਕ ਨਹੀਂ ਹੈਗਾ। ਬੇਸ਼ੱਕ ਅੱਜ ਉਹ ਇੰਡੀਅਨ ਟੀਮ ਦੇ ਵਿੱਚ ਇੱਕ ਸਟਾਰ ਆ, ਬਟ ਹਜੇ ਵੀ ਉਹ ਜਿਸ ਤਰ੍ਹਾਂ ਦਾ ਉਹ ਪਹਿਲਾਂ ਬਚਪਨ ਦੇ ਵਿੱਚ ਸੁਭਾਅ ਸੀ, ਮਿਲਣਸਾਰ, ਘੁਲਣਸਾਰ, ਹਰ ਇੱਕ ਨਾਲ ਗੱਲਬਾਤ ਕਰਨੀ, ਜਿੱਥੇ ਕਹਿਣਾ ਉੱਥੇ ਚੱਲ ਪੈਣਾ ਉਹਨੇ, ਅਤੇ ਕੋਈ ਫਰਕ ਨਹੀਂ ਆਇਆ ਦੋਵਾਂ। ਹੁਣ ਵੀ ਉਹ ਸੁਭਾਅ ਜਿਹੜਾ ਵਾ ਬਿਲਕੁਲ ਇੱਕਦਮ ਮਿਲਣਸਾਰ ਹੀ, ਉਸ ਬਿਲਕੁਲ ਕੋਈ ਫਰਕ ਨਹੀਂ ਹੈਗਾ ਦੋਵਾਂ ਦੇ ਵਿੱਚ।
ਇਸ ਟੂਰਨਾਮੈਂਟ ਨੂੰ ਕਿਸ ਤਰ੍ਹਾਂ ਦੇਖਿਆ? ਵਰਲਡ ਕੱਪ ਬੇਸ਼ੱਕ ਜਿੱਤ ਲਿਆ, ਇਹ 'ਚ ਕਿੰਨੀ ਕੁ ਮਿਹਨਤ ਦੇਖੀ ਅਰਸ਼ਦੀਪ ਦੀ ਤੇ ਵਰਲਡ ਕੱਪ ਨੂੰ ਕਿੱਦਾਂ ਦੇਖਿਆ?
ਮਿਹਨਤ ਉਹਨੇ ਸ਼ੁਰੂ ਤੋਂ ਹੀ ਬਹੁਤ ਕੀਤੀ। ਉਹਨੇ ਜਦੋਂ ਮੰਨ ਲਓ ਵੀ ਆਪਣਾ ਜਦੋਂ ਟੀਮ ਦੇ ਵਿੱਚ ਨਹੀਂ ਸੀ ਨਾ, ਉਹ ਕਦੇ ਵੀ ਕੋਈ ਵੀ ਛੋਟੀ ਟਰੋਫੀ ਖੇਡਣ ਵਾਸਤੇ ਮਨਾ ਨਹੀਂ ਸੀ ਕਰਦਾ। ਜੇ ਉਹ ਰਣਜੀ ਟਰੋਫੀ ਵਾਸਤੇ ਉਹਦੇ ਕਹਿਣਾ, ਹਾਂ ਮੈਂ ਖੇਡਣ ਜਾਊਂਗਾ। ਉਹਨੇ ਇੱਕੋ ਗੱਲ ਕਹੀ ਮੈਨੂੰ, ਆਂਦਾ ਵੀ ਮਾਮਾ ਜਿੱਥੇ ਵੀ ਜਾਊਂਗਾ ਕੁਝ ਸਿੱਖਣ ਨੂੰ ਹੀ ਮਿਲੂਗਾ। ਜੇ ਮੈਂ ਰਣਜੀ ਟਰੋਫੀ ਖੇਡੂੰਗਾ ਜਾਂ ਬਾਹਰ ਗਿਆ ਸੀ ਉੱਥੇ ਬਾਕੀ ਟੀਮ ਤੋਂ ਨਾਲ, ਅਤੇ ਆਂਦਾ ਮੈਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲੂਗਾ ਹੀ ਮਿਲੂਗਾ। ਅਤੇ ਇਸ ਕਰਕੇ ਇਸ ਟੂਰਨਾਮੈਂਟ ਦੇ ਵਿੱਚ ਤਾਂ ਅਚੀਵਮੈਂਟ ਬਹੁਤ ਵੱਡੀ ਆ ਉਹਦੀ। ਸਭ ਤੋਂ ਵੱਧ ਵਿਕਟਾਂ, ਘੱਟ ਸਕੋਰ। ਰੋਹਿਤ ਸ਼ਰਮਾ ਨੇ ਉਹਦੇ ਉੱਪਰ ਬਹੁਤ ਵਿਸ਼ਵਾਸ ਕੀਤਾ। ਉਸ ਵਿਸ਼ਵਾਸ ਦਾ ਨਤੀਜਾ ਅੱਜ ਇਹ ਆ ਕਿ ਆਪਣੇ ਝੋਲੀ ਦੇ ਵਿੱਚ ਉਹਨੇ ਪਾਇਆ ਵਾ ਆਪਣਾ ਵਰਲਡ ਕੱਪ, ਸਾਰੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਅਤੇ ਵਰਲਡ ਦੇ ਵਿੱਚ ਨਾਮ ਰੌਸ਼ਨ ਕੀਤਾ।
ਜੇ ਅਰਸ਼ਦੀਪ ਦੀ ਗੱਲ ਕੀਤੀ ਜਾਵੇ ਤਾਂ ਰਾਤ ਵਾਲੇ ਮੈਚ ਨੂੰ ਤੁਸੀਂ ਤੇ ਤੁਹਾਡੇ ਪਰਿਵਾਰ ਨੇ ਕਿੱਦਾਂ ਦੇਖਿਆ?
ਰਾਤ ਵਾਲਾ ਮੈਚ ਬਹੁਤ ਟਫ ਸੀ। ਰਾਤ ਵਾਲਾ ਮੈਚ ਮੈਂ ਅਤੇ ਮੇਰੀ ਬੇਟੀ ਨੇ ਵੇਖਿਆ, ਪਾਪਾ ਜੀ ਨੇ ਕੁਛ ਸਮਾਂ ਸਾਡੇ ਨਾਲ ਵੇਖਿਆ, ਅਰਸ਼ਦੀਪ ਦੇ ਨਾਨਾ ਜੀ ਨੇ, ਬਟ ਇਹ ਆਂਦੇ ਵੀ ਯਾਰ ਮੇਰਾ ਤਾਂ ਬੀ ਪੀ ਹਾਈ ਹੋ ਰਿਹਾ ਵਾ, ਮੈਂ ਤਾਂ ਜਾ ਰਿਹਾ ਦੂਸਰੇ ਕਮਰੇ 'ਚ, ਮੈਨੂੰ ਦੱਸਦਾ ਰਹੀਂ ਕੀ ਬਣਿਆ। ਜਦੋਂ ਥੋੜ੍ਹਾ ਜਿਹਾ ਮੈਚ ਟਫ ਹੋ ਗਿਆ, ਮੈਂ ਕਿਹਾ ਵੀ ਪਾਪਾ ਜੀ ਜਾਪਦਾ ਮੁਸ਼ਕਿਲ ਜਿਹੀ ਗੱਲ ਹੈ ਬਣਦੀ ਜਾ ਰਹੀ ਹੈ, ਪਰ ਆਂਦੇ ਨਹੀਂ ਚੱਲ ਕੋਈ ਗੱਲ ਨਹੀਂ, ਮੈਨੂੰ ਦੱਸੀ ਜਾਈਂ। ਫਿਰ ਮੈਂ ਬਾਅਦ ਦੇ ਵਿੱਚ ਦੱਸਿਆ ਜਾ ਕੇ ਨਾ, ਮੈਂ ਪਾਪਾ ਜੀ ਜਿੱਤ ਗਏ, ਕਹਿੰਦੇ ਚੱਲ ਠੀਕ ਹੈ, ਹੁਣ ਮੈਨੂੰ ਨੀਂਦ ਆ ਜੂਗੀ। ਮੈਨੂੰ ਨੀਂਦ ਨਹੀਂ ਸੀ ਆਉਂਦੀ ਕਾਫੀ ਟਾਈਮ ਦੀ। ਅਤੇ ਮੈਚ ਬਹੁਤ ਟਫ ਸੀ। ਜਦੋਂ ਵੀ ਵਿਕਟ ਲੈਂਦਾ ਸੀ ਅਰਸ਼ਦੀਪ ਜਾਂ ਕੋਈ ਵੀ ਟੀਮ ਦਾ ਮੈਂਬਰ ਵਿਕਟ ਲੈਂਦਾ ਸੀ, ਮੈਂ ਅਤੇ ਮੇਰੀ ਬੇਟੀ ਦੋਵੇਂ ਭੰਗੜਾ ਪਾ ਕੇ ਸੈਲੀਬ੍ਰੇਟ ਕਰਦੇ ਸੀ। ਅਤੇ ਮੈਂ ਆਪਣੀ ਮਿਸਿਸ ਲੰਮੇ ਪੈ ਗਏ ਵੀ ਮੈਂ ਲੰਮੇ ਪੈ ਕੇ ਸੌ ਚੱਲੀ ਹਾਂ, ਬਸ ਮੈਨੂੰ ਦੱਸਦੇ ਰਿਹੋ ਜਦੋਂ ਅਰਸ਼ ਵਿਕਟ ਲਊਗਾ। ਅਤੇ ਜਦੋਂ ਵੀ ਅਰਸ਼ ਵਿਕਟ ਲੈਂਦਾ ਸੀ, ਮੈਂ ਦੱਸ ਦੇਣਾ ਵੀ ਉੱਠ ਜਾਓ, ਵਿਕਟ ਲੈ ਲਈ। ਆਂਦੇ ਵੀ ਮੈਨੂੰ ਡਰ ਲੱਗਦਾ, ਮੈਂ ਮੈਚ ਨਹੀਂ ਵੇਖ ਸਕਦੀ। ਗੇਮ ਆ, ਗੇਮ ਦੇ ਵਿੱਚ ਕੁਛ ਵੀ ਕਿਸੇ ਵੇਲੇ ਵੀ ਹੋ ਸਕਦਾ ਵਾ। ਦੋਵਾਂ ਟੀਮਾਂ ਦੇ ਵਿੱਚੋਂ ਕੋਈ ਵੀ ਜਿੱਤ ਹਾਰ ਹੋ ਸਕਦੀ। ਉਹ ਵੀ ਖੇਡਣ ਆਏ ਆ, ਇਹ ਵੀ ਖੇਡਣ ਗਏ ਆ, ਬਟ ਇਹਨਾਂ ਦੀ ਪਰਫੋਰਮੈਂਸ ਬਹੁਤ ਵਧੀਆ ਸੀ। ਇਸ ਪਰਫੋਰਮੈਂਸ ਕਰਕੇ ਅੱਜ ਇੰਡੀਆ ਟੀਮ ਜਿੱਤ ਗਈ ਹੈ।
ਇੰਡੀਆ ਟੀਮ ਜਿੱਤ ਗਈ। ਸਾਡੇ ਨਾਲ ਅਰਸ਼ਦੀਪ ਦੇ ਮਾਮੀ ਜੀ ਮੌਜੂਦ ਆ, ਕਿਉਂਕਿ ਇਹਨਾਂ ਦੇ ਹੱਥਾਂ ਦੀ ਬਣੀ ਉਹ ਰੋਟੀ ਵੀ ਖਾਂਦਾ ਰਿਹਾ। ਇਹਨਾਂ ਕੋ ਹੋਰ ਕੀ ਕੀ ਖਾਂਦਾ ਪੀਂਦਾ ਜਾਂ ਜਦੋਂ ਆਉਂਦਾ ਤਾਂ ਕੀ ਡਿਮਾਂਡ ਕਰਦਾ? ਜਦੋਂ ਫਿਰ ਅਰਸ਼ਦੀਪ ਆਉਂਦਾ, ਡਿਮਾਂਡ ਕੀ ਕਰਦਾ? ਕਿਉਂਕਿ ਉਹਨਾਂ ਦਾ ਨਾ ਇੱਕ ਸ਼ਡਿਊਲ ਜਾਂ ਕਹਿ ਲਈਏ ਕਿ ਉਹਨਾਂ ਦੀ ਡਾਈਟ ਪਲਾਨ ਇੱਕ ਬੜਾ ਡਿਫਰੈਂਟ ਜਿਹਾ ਹੁੰਦਾ। ਤੁਹਾਡੇ ਕੋਲ ਆ ਕੇ ਕੀ ਖਾਂਦਾ?
ਉਹਨਾਂ ਦਾ ਨਾ ਇੱਕ ਡਾਈਟ ਪਲਾਨ ਆ, ਜਦੋਂ ਤੇ ਉਹਦੇ ਥੋੜ੍ਹੇ ਦਿਨ ਹੁੰਦੇ ਆ, ਫਿਰ ਉਹ ਚਾਰ ਪੰਜ ਦਿਨ ਫਿਰ ਨਹੀਂ ਆਉਂਦਾ। ਜਦੋਂ ਵਿੱਚ ਅੱਠ ਦਸ ਦਿਨ ਹੁੰਦੇ, ਉਹਨੂੰ ਪਤਾ ਹੁੰਦਾ ਡਾਈਟ ਪਲਾਨ ਮੇਰਾ ਇੱਕ ਦਿਨ ਦੋ ਦਿਨ ਸ਼ੁਰੂ ਹੋਣ ਵਾਲਾ, ਉਸ ਤੋਂ ਪਹਿਲਾਂ ਫਿਰ ਆ ਜਾਣਾ। ਫਿਰ ਉਹਦੀ ਡਿਮਾਂਡ ਆ, ਪਨੀਰ ਦੀ ਭੁਰਜੀ ਬਣਾ ਦਿਓ, ਦਾਲ ਬਣਾ ਦਿਓ, ਖੀਰ ਬਣਾ ਦਿਓ, ਕਸਟਰਡ, ਮਤਲਬ ਜਿਸ ਤਰ੍ਹਾਂ ਉਹ ਕਵੇ ਉਹਨੂੰ ਉਸੇ ਤਰ੍ਹਾਂ ਹੀ ਬਣਾ ਕੇ ਜੋ ਉਹਦਾ ਦਿਲ ਕਰਦਾ। ਪਰ ਸਵੇਰੇ ਬ੍ਰੇਕਫਾਸਟ ਲਈ ਨਹੀਂ ਉਹਨੂੰ ਪੁੱਛਣਾ ਪੈਂਦਾ ਵੀ ਤੂੰ ਕੀ ਖਾਏਂਗਾ, ਉਹ ਪਤਾ ਵੀ ਉਹ ਸਿਰਫ ਆਲੂ ਵਾਲੇ ਪਰਾਂਠੇ ਹੀ ਖਾਏਗਾ। ਮਤਲਬ ਖਾਣ ਪੀਣ ਹੈ ਬੜਾ ਵਧੀਆ, ਖੁੱਲ੍ਹਾ, ਮਜ਼ੇ ਨਾਲ, ਕੋਈ ਮਤਲਬ ਨਖਰੇ ਨਹੀਂ ਹੈਗੇ। ਬੜਾ ਠੰਡੇ ਸੁਭਾਅ ਦਾ, ਬੜੇ ਮਜ਼ੇ ਨਾਲ, ਖੁਸ਼ ਦਿਲ, ਮਜ਼ਾਕੀਆ, ਉਸੇ ਤਰ੍ਹਾਂ ਦਾ ਹੀ ਆ ਉਹ। ਜਿੱਦਾਂ ਦਾ ਅਸ਼ੂ ਸਾਡਾ ਪਹਿਲਾਂ ਸੀ, ਉਸੇ ਦਾ ਹੀ ਅਸ਼ੂ ਸਾਡਾ ਅੱਜ ਆ, ਭਾਵੇਂ ਅੱਜ ਉਹ ਇੱਕ ਸਟਾਰ ਆ। ਬੜੀ ਮਿਹਨਤ ਕੀਤੀ ਹੈ, ਸਾਰੀ ਟੀਮ ਨੇ ਕੀਤੀ ਹੈ। ਦੇਖੋ, ਜਦੋਂ ਦੋ ਟੀਮਾਂ ਆਉਂਦੀਆਂ ਨੇ, ਜਿੱਤ ਹਾਰ ਤੇ ਬਣੀ ਹੁੰਦੀ ਹੈ। ਮਿਹਨਤ ਉਹ ਵੀ ਕਰਕੇ ਆਏ, ਮਿਹਨਤ ਤੇ ਵਾਹਿਗੁਰੂ ਨੇ ਬੜੀ ਕਿਰਪਾ ਕੀਤੀ ਇਹਨਾਂ ਦੀ, ਸੱਚੇ ਪਾਤਸ਼ਾਹ ਨੇ, ਇਹਨਾਂ ਨੇ ਵਰਲਡ ਕੱਪ ਜਿੱਤਿਆ, ਇੱਕ ਦੇਸ਼ ਦੀ ਝੋਲੀ 'ਚ ਪਾਇਆ ਕੱਪ। ਬੜੇ ਵਧੀਆ, ਬੜਾ ਮਾਣ ਮਹਿਸੂਸ ਹੁੰਦਾ ਹੈ।
ਲੰਬੇ ਸਮੇਂ ਬਾਅਦ ਟੀ ਟਵੰਟੀ ਜਿੱਤਿਆ ਗਿਆ, ਵਰਲਡ ਕੱਪ ਤੋਂ ਬਾਅਦ ਫਿਰ ਇੱਕ ਵਰਲਡ ਕੱਪ ਆਇਆ। ਹੁਣ ਜਦੋਂ ਵਰਲਡ ਕੱਪ ਤੇ ਆਸਟ੍ਰੇਲੀਆ ਲੈ ਗਿਆ ਤੇ ਲੱਗਦਾ ਸੀ ਵੀ ਇਹ ਵਰਲਡ ਕੱਪ ਇੰਡੀਆ ਕੋ ਆ ਜਾਏਗਾ ਟੀ ਟਵੰਟੀ ਵਾਲਾ, ਕਿ ਜਾਂ ਇਹ ਵੀ ਪਿਛਲੀ ਵਾਰ ਵਾਲਾ ਕੰਮ?
ਮੈਂ ਤੁਹਾਨੂੰ ਮੈਂ ਸਹੀ ਦੱਸਾਂ, ਮੈਂ ਬਹੁਤ ਘੱਟ ਡਰਦੀ ਮੈਚ ਦੇਖਦੀ ਸੀ। ਮੈਂ ਉਹਨਾਂ ਨੂੰ ਪੁੱਛਿਆ, ਪਿਛਲੀ ਵਾਰੀ ਉਹਨੇ ਉਹ ਲੈ ਗਏ ਸੀ, ਐਰਕੀ ਆਪਾਂ ਜਿੱਤ ਜਾਂਗੇ, ਆਹ ਟੀਮ ਕਿੱਦਾਂ ਦੀ ਹੈਗੀ ਆ? ਕਹਿੰਦੇ ਨਹੀਂ ਨਹੀਂ, ਆਪਣੀ ਇੰਡੀਆ ਟੀਮ ਹੀ ਜਿੱਤੇਗੀ। ਮੈਂ ਕਿਹਾ ਉਹ ਤੇ ਅਸੀਂ ਕਹਿਣਾ ਹੀ ਕਹਿਣਾ, ਕਿਉਂਕਿ ਅਸੀਂ ਉੱਥੇ ਰਹਿ ਰਹੇ ਹਾਂ, ਪ੍ਰੈਕਟਿਸ ਤੇ ਸਾਰੇ ਕਰਕੇ ਆਏ ਆ। ਪਰ ਜਦੋਂ ਉਹਨੇ ਜਿੱਤਿਆ, ਬੜਾ ਮਾਣ ਮਹਿਸੂਸ ਹੋਇਆ ਇੰਨੇ ਲੰਮੇ ਸਮੇਂ ਬਾਅਦ। ਮਤਲਬ ਇੱਕ ਰਿਕਾਰਡ ਆ ਵੀ ਅਸੀਂ ਇੰਨੇ ਲੰਮੇ ਸਮੇਂ ਬਾਅਦ ਵਰਲਡ ਕੱਪ ਜਿੱਤਿਆ, ਹੈ ਨਾ। ਸਾਡਾ ਬੱਚਾ ਵਿੱਚ ਖੇਲ ਰਿਹਾ, ਦੇਸ਼ ਲਈ ਖੇਲ ਰਿਹਾ। ਉਹੀ ਗੱਲ, ਦੇਸ਼ ਲਈ ਪਹਿਲਾਂ, ਸਾਡੇ ਲਈ ਬਾਅਦ 'ਚ। ਹਮੇਸ਼ਾ ਇਹੀ ਗੱਲ ਆ ਕਿ
ਬਿਲਕੁਲ ਇਹ ਗੱਲ ਅਰਸ਼ਦੀਪ ਦੇ ਫਾਦਰ ਨੇ ਵੀ ਕਹੀ ਕਿ ਪਹਿਲਾਂ ਦੇਸ਼, ਅਰਸ਼ਦੀਪ ਜਿਹੜਾ ਹੈ ਉਹ ਦੇਸ਼ ਲਈ ਪਹਿਲਾਂ ਹੈ, ਪਰਿਵਾਰ ਲਈ ਬਾਅਦ ਚ ਹੈ। ਸਾਡੇ ਨਾਲ ਹੋਰ ਵੀ ਪਰਿਵਾਰਕ ਮੈਂਬਰ ਮੌਜੂਦ ਆ। ਕੀ ਨਾਮ ਹੈ ਜੀ?
ਸਰਬਜੀਤ ਸਿੰਘ।
ਸਰਬਜੀਤ ਜੀ, ਕਿਸ ਤਰ੍ਹਾਂ ਦੇਖਿਆ ਮੈਚ ਰਾਤ ਵਾਲਾ ਤੇ ਅਰਸ਼ਦੀਪ ਨੂੰ ਕਿਸ ਤਰ੍ਹਾਂ ਮਿਲਦੇ ਰਹੇ ਜੀ?
ਰਾਤ ਵਾਲਾ ਮੈਚ ਵੇਖਣਾ ਕੋਈ ਖਾਲਾ ਜੀ ਦਾ ਵੜਾ ਨਹੀਂ, ਕੋਈ ਮਾੜੇ ਦਿਲ ਦਾ ਬੰਦਾ ਇਹ ਮੈਚ ਨਹੀਂ ਕੱਲ੍ਹ ਵੇਖ ਸਕਦਾ।
ਬਟ ਅੰਤ ਭਲਾ।
ਵੈਸੇ ਕਮੈਂਟਰੀ 'ਚ ਵੀ ਕਹੀ ਗਈ ਵੀ ਹੁਣ ਕਮਜ਼ੋਰ ਦਿਲ ਦੇ ਬੰਦੇ ਮੈਚ ਨਾ ਵੇਖਣ।
ਬਿਲਕੁਲ, ਜਦੋਂ ਓਵਰ ਸੀ ਸਤਾਰਵਾਂ ਤੇ ਹਾਰਟ ਬੀਟ ਵਧੀ ਸੀ, ਮੈਂ ਉੱਠ ਕੇ ਤੇ ਅੰਦਰ ਚਲੇ ਗਿਆ। ਦਰ- ਮੈਂ ਕਿਹਾ ਹੁਣ ਵੇਖਿਆ ਨਹੀਂ ਜਾ ਰਿਹਾ ਮੈਚ, ਰਿਹਾ ਵੀ ਨਹੀਂ ਜਾ ਰਿਹਾ ਵੇਖਣ ਤੋਂ ਬਿਨਾਂ ਔਰ ਵੇਖਿਆ ਵੀ ਨਹੀਂ ਜਾ ਰਿਹਾ। ਬਟ ਇਹ ਆ ਕਿ ਅੰਤ ਭਲਾ, ਬਹੁਤ ਵਧੀਆ ਔਰ ਪੂਰਾ ਟੂਰਨਾਮੈਂਟ ਬਹੁਤ ਵਧੀਆ ਰਿਹਾ ਵਾ। ਔਰ ਸਪੈਸ਼ਲੀ ਅਗਰ ਮੈਂ ਬਾਲਰਾਂ ਦੀ ਗੱਲ ਕਰਾਂ ਤੇ ਬਾਲਰਾਂ ਨੇ ਬਹੁਤ ਵਧੀਆ ਬੋਲਿੰਗ ਕੀਤੀ ਆ। ਅਰਸ਼ਦੀਪ ਨੇ ਬੜੀ ਬਾਕਮਾਲ ਬਾਲਿੰਗ ਕੀਤੀ ਆ। ਪੂਰਾ ਟੂਰਨਾਮੈਂਟ ਅਰਸ਼ਦੀਪ ਵਾਸਤੇ ਬਹੁਤ ਵਧੀਆ ਸੀਗਾ ਔਰ ਕੱਲ੍ਹ ਦੇ ਮੈਚ ਵਿੱਚ ਤੇ ਕਮਾਲ ਕਰ ਦਿੱਤੀ ਆ। ਕੱਲ੍ਹ ਜਦੋਂ ਉਹਦਾ ਚੌਥਾ ਓਵਰ ਸੀ, ਚੌਥੇ ਓਵਰ ਦੇ ਵਿੱਚ ਬਹੁਤ ਹੀ ਘੱਟ ਸਕੋਰ ਦਿੱਤਾ। ਉਹ ਇੱਕ ਇੱਕ ਓਵਰ ਦੇ ਨਾਲ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ ਕਿ ਉਸ ਵੇਲੇ ਇੱਥੇ ਕਿੱਦਾਂ ਐਂ ਲੱਗਦਾ ਸੀ ਦਿਲ ਬਾਹਰ ਆ ਜਾਣਾ ਵਾ। ਔਰ ਉਹ ਜਦੋਂ ਓਵਰ ਖਤਮ ਹੋਇਆ ਤੇ ਸ਼ੁਕਰ ਕੀਤਾ ਕਿ ਓਵਰ ਜਿਹੜਾ ਬਹੁਤ ਵਧੀਆ ਰਿਹਾ। ਕੱਲ੍ਹ ਦੀਆਂ ਗੱਲਾਂ ਲੱਗਦੀਆਂ ਵਾ, ਅਰਸ਼ਦੀਪ ਛੋਟਾ ਜਿਹਾ ਸੀ, ਰੰਗਾ ਨੰਗਲ ਇੱਥੇ ਆਉਂਦਾ ਹੁੰਦਾ ਸੀ। ਜਦੋਂ ਉਹਨੇ ਆਉਣਾ, ਅਸੀਂ ਵੀ ਬਚਪਨ 'ਚ ਹਾਂ, ਪੰਦਰਾਂ ਵੀਹ ਸਾਲ ਦੇ ਏਜ ਹੋਊ ਸਾਡੀ, ਔਰ ਅਸੀਂ ਖੇਲਦੇ ਹੁੰਦੇ ਹਾਂ ਸਾਰੇ ਜਣੇ। ਔਰ ਉਹਨੇ ਆਣ ਕੇ ਸਾਨੂੰ ਕਹਿਣਾ ਕਿ ਬਾਲ ਦਾ, ਉਹ ਛੋਟਾ ਜਿਹਾ ਸੀ, ਅਸੀਂ ਉਹਨੂੰ ਖਿਡਾਉਣਾ ਨਾ ਨਾਲ, ਕਿਉਂਕਿ ਸਾਨੂੰ ਡਰ ਹੁੰਦਾ ਸੀ ਕਿ ਬੱਚਾ ਵਾ, ਬੱਚੇ ਦੇ ਬਾਲ ਵੱਜੂਗੀ, ਅਸੀਂ ਦੇਣੀ ਨਾ ਇਹਨੂੰ, ਇਹਨੂੰ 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 ਕਹਿਣਾ ਅੰਦਰ ਚਲੇ ਜਾ, ਅਸੀਂ ਫੇਰ ਅਸੀਂ ਨਹੀਂ ਖਿਡਾਉਣਾ। ਇਹਨੇ ਆਪਣੇ ਨਾਨਾ ਜੀ ਨੂੰ ਨਾਲ ਲੈ ਆਉਣਾ ਔਰ ਆਣ ਕੇ ਕਹਿਣਾ ਕਿ ਨਹੀਂ, ਮੈਨੂੰ ਪਾਪਾ ਜੀ ਬਾਲ ਨਹੀਂ ਦਿੰਦੇ। ਅਸੀਂ ਇਹਨੂੰ ਕਹਿਣਾ ਚਲੋ ਨਿਆਣਾ, ਮੈਨੂੰ ਦਿਓ ਬੇਬੀ ਓਵਰ ਇੱਕ। ਤਿੰਨ ਬਾਲਾਂ ਦੇ ਕੇ ਬੇਬੀ ਓਵਰ ਕਰਕੇ ਤੇ ਸਾਈਡ ਤੇ ਕਰ ਦੇਣਾ ਵੀ ਚਲੋ।
ਜੇ ਕਿਤੇ ਹੁਣ ਉਹ ਬਾਲ ਕਰਾਵੇ ਤੇ ਮੇਰੇ ਖਿਆਲ ਆ ਕਿ ਤੁਸੀਂ ਇੱਕ ਵੀ ਨਾ ਝੱਲ ਸਕੋ ਉਹਦੀ।
ਸਾਨੂੰ ਨਹੀਂ ਪਤਾ ਵੀ ਜਿਹੜੀ ਬਾਲ ਅਸੀਂ ਇਹਨੂੰ ਹੱਥ ਨਹੀਂ ਲਾਉਣ ਦਿੰਦੇ, ਇਹਨੇ ਉਸੇ ਬਾਲ ਦੇ ਨਾਲ ਹੀ ਇੱਕ ਦਿਨ ਇੰਡੀਅਨ ਟੀਮ ਨੂੰ ਵਰਲਡ ਕੱਪ ਜਿਤਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾਉਣੀ ਆ। ਔਰ ਪਰਮਾਤਮਾ ਦਾ ਬਹੁਤ ਸ਼ੁਕਰ ਆ, ਉਹਦੇ ਮਦਰ ਫਾਦਰ, ਉਹਨਾਂ ਪਰਿਵਾਰ ਦੀ ਬਹੁਤ ਮਿਹਨਤ ਆ ਇਹਦੇ ਵਿੱਚ, ਸਾਡੇ ਭੈਣ ਜੀ ਆ, ਭਾਜੀ ਆ, ਔਰ ਸਪੈਸ਼ਲੀ ਅਰਸ਼ਦੀਪ ਨੇ ਇਹਦੇ ਲਈ ਬੜੀ ਤਗੜੀ ਤਪੱਸਿਆ ਕੀਤੀ ਔਰ ਤਪੱਸਿਆ ਦਾ ਫਲ ਮਿਲਦਾ ਔਰ ਉਹਨੂੰ ਅੱਜ ਫਲ ਮਿਲਿਆ ਹੈ।
ਪਰਿਵਾਰ ਆ, ਖੁਸ਼ੀ ਦੀ ਲਹਿਰ ਆ, ਪਰਿਵਾਰ ਨੂੰ ਰਿਸ਼ਤੇਦਾਰ ਵਧਾਈਆਂ ਦੇਣ ਵੀ ਆ ਰਹੇ ਆ। ਉਮੀਦ ਆ ਕਿ ਅਰਸ਼ਦੀਪ ਅਗਲੇ ਮੈਚਾਂ ਦੇ ਵਿੱਚ ਇਸ ਤੋਂ ਵੀ ਵਧੀਆ ਪ੍ਰਦਰਸ਼ਨ ਕਰੇਗਾ। ਕੈਮਰਾਮੈਨ ਬੰਟੀ ਦੇ ਨਾਲ Punjab eighteen ਲਈ ਨਿਤਿਨ ਲੂਥਰਾ, ਬਟਾਲਾ।